amritsar ਦੇ ਇਤਿਹਾਸਕ ਨਗਰ ਛੇਹਰਟਾ ਦੇ ਵਿੱਚੋਂ ਐਨਟੀਐਫ ਨੇ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਕੀਤੀ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਕ ਪੰਦਰਾਂ ਕਿਲੋ ਚਾਰ ਸੌ ਗ੍ਰਾਮ ਹੀਰੋਇਨ ਹੈ ਜਿਹੜੀ ਬਰਾਮਦ ਕੀਤੀ ਗਈ ਹੈ ਔਰ ਹੀਰੋਇਨ ਦੇ ਸਮੇਤ ਇੱਕ ਨੌਜਵਾਨ ਨੂੰ ਵੀ ਕਾਬੂ ਕੀਤਾ ਗਿਆ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੋੜਾਂ ਰੁਪਏ ਦੀ ਇਹ ਹੀਰੋਇਨ ਦੱਸੀ ਜਾ ਰਹੀ ਹੈ। ਗੱਡੀ ਤੇ ਸਵਾਰ ਹੋ ਕੇ ਨੌਜਵਾਨ ਜਾ ਰਿਹਾ ਸੀ, ਜਦੋਂ ਤਲਾਸ਼ੀ ਦੇ ਵਾਸਤੇ ਰੋਕਿਆ ਗਿਆ ਤਾਂ ਉਸ ਦੇ ਕੋਲੋਂ ਹੀਰੋਇਨ ਦੀ ਖੇਪ ਬਰਾਮਦ ਹੋਈ ਹੈ। ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਨੌਜਵਾਨ ਇੰਨੀ ਹੀਰੋਇਨ, ਪੰਦਰਾਂ ਕਿਲੋ ਦੇ ਕਰੀਬ ਹੀਰੋਇਨ ਜਿਹੜੀ ਹੈ ਉਹ ਕਿੱਥੋਂ ਲੈ ਕੇ ਆਇਆ, ਇਹਦੇ ਹੋਰ ਕਿਹਦੇ ਨਾਲ ਸੰਬੰਧ ਨੇ, ਇਹ ਕੋਈ ਨੈਕਸਸ ਹੈ ਜਾਂ ਕੀ ਹੈ। ਇਹ ਤਮਾਮ ਚੀਜ਼ਾਂ ਦੀ ਜਾਣਕਾਰੀ ਜਿਹੜੀ ਹੈ ਪੁਲਿਸ ਹਾਸਲ ਕਰਨ ਦੇ ਵਿੱਚ ਲੱਗੀ ਹੋਈ ਹੈ। amritsar ਦੇ ਹਲਕਾ ਅਟਾਰੀ ਦੇ ਪਿੰਡ ਮੋਦੇ ਦਾ ਇਹ ਨੌਜਵਾਨ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਔਰ ਅੰਤਰਰਾਸ਼ਟਰੀ ਨਸ਼ਾ ਤਸਕਰਾਂ ਦੇ ਨਾਲ ਵੀ ਇਸ ਦੇ ਲਿੰਕ ਜੁੜੇ ਦੱਸੇ ਜਾ ਰਹੇ ਨੇ। ਜੇਕਰ ਇਹ ਵਾਕਿਆ ਹੀ ਅੰਤਰਰਾਸ਼ਟਰੀ ਨਸ਼ਾ ਤਸਕਰਾਂ ਦੇ ਨਾਲ ਇਸ ਦੇ ਲਿੰਕ ਜੁੜੇ ਹੋਏ ਨੇ ਤਾਂ ਇਹ ਵੱਡੀ ਕਾਮਯਾਬੀ ਹੋ ਸਕਦੀ ਹੈ ਪੁਲਿਸ ਦੀ, ਕਿਉਂਕਿ ਪੁਲਿਸ ਨੂੰ ਵੀ ਇੱਕ ਇੰਟਰਨੈਸ਼ਨਲ ਨੈਕਸਸ ਦਾ ਪਤਾ ਲੱਗੇਗਾ ਔਰ ਨੈਕਸਸ ਤੋੜਿਆ ਕਿਵੇਂ ਜਾਵੇਗਾ ਇਹ ਵੀ ਪੁਲਿਸ ਦੇ ਵੱਲੋਂ ਜਿਹੜੀ ਫਿਰ ਕੋਸ਼ਿਸ਼ ਕੀਤੀ ਜਾਏਗੀ। ਸੋ ਕਿਤੇ ਨਾ ਕਿਤੇ ਇਹੋ ਜਿਹੀਆਂ ਵਾਰਦਾਤਾਂ ਫਿਰ ਘੱਟ ਹੋਣਗੀਆਂ। ਸੋ ਇਹ ਵੱਡੀ ਕਾਮਯਾਬੀ ਹੈ ਪੁਲਿਸ ਦੀ। ਜਦੋਂ ਨੌਜਵਾਨ ਨੂੰ ਰੋਕਿਆ ਗਿਆ ਤਲਾਸ਼ੀ ਲੈਣ ਦੇ ਵਾਸਤੇ ਤਾਂ ਉਹਦੀ ਗੱਡੀ ਦੇ ਵਿੱਚੋਂ ਪੰਦਰਾਂ ਕਿਲੋ ਤੋਂ ਵੀ ਵੱਧ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤੁਸੀਂ ਜਾਣ ਹੀ ਸਕਦੇ ਹੋ ਕਿ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ ਜਿਹੜੀ ਮਾਰਕੀਟ ਦੇ ਵਿੱਚ ਅਸੀਂ ਗੱਲ ਕਰੀਏ ਇੰਨੀ ਹੀਰੋਇਨ ਦੀ, ਤਾਂ ਹੁਣ ਇਹਦੇ ਲਿੰਕ ਅੰਤਰਰਾਸ਼ਟਰੀ ਲੈਵਲ ਤੇ ਵੀ ਦੱਸੇ ਜਾ ਰਹੇ ਨੇ। ਪੁਲਿਸ ਇਹਨਾਂ ਤਮਾਮ ਮਸਲਿਆਂ ਦੀ ਹੁਣ ਜਾਂਚ ਜਿਹੜੀ ਉਹ ਕਰ ਰਹੀ ਹੈ ਕਿ ਇਹਦੇ ਕਿਹਦੇ ਕਿਹਦੇ ਨਾਲ ਲਿੰਕ ਜੁੜੇ ਹੋਏ ਨੇ। ਸੋ ਇਹ ਵੱਡੀ ਕਾਮਯਾਬੀ ਜਿਹੜੀ ਹੈ amritsar ਪੁਲਿਸ ਨੂੰ ਮਿਲੀ ਹੈ। amritsar ਦੇ ਇਤਿਹਾਸਕ ਨਗਰ ਛੇਹਰਟਾ ਦੇ ਵਿੱਚੋਂ ਐਨਟੀਐਫ ਨੇ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਕੀਤੀ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਕ ਪੰਦਰਾਂ ਕਿਲੋ ਚਾਰ ਸੌ ਗ੍ਰਾਮ ਹੀਰੋਇਨ ਹੈ ਜਿਹੜੀ ਬਰਾਮਦ ਕੀਤੀ ਗਈ ਹੈ ਔਰ ਹੀਰੋਇਨ ਦੇ ਸਮੇਤ ਇੱਕ ਨੌਜਵਾਨ ਨੂੰ ਵੀ ਕਾਬੂ ਕੀਤਾ ਗਿਆ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੋੜਾਂ ਰੁਪਏ ਦੀ ਇਹ ਹੀਰੋਇਨ ਦੱਸੀ ਜਾ ਰਹੀ ਹੈ। ਗੱਡੀ ਤੇ ਸਵਾਰ ਹੋ ਕੇ ਨੌਜਵਾਨ ਜਾ ਰਿਹਾ ਸੀ, ਜਦੋਂ ਤਲਾਸ਼ੀ ਦੇ ਵਾਸਤੇ ਰੋਕਿਆ ਗਿਆ ਤਾਂ ਉਸ ਦੇ ਕੋਲੋਂ ਹੀਰੋਇਨ ਦੀ ਖੇਪ ਬਰਾਮਦ ਹੋਈ ਹੈ। ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਨੌਜਵਾਨ ਇੰਨੀ ਹੀਰੋਇਨ, ਪੰਦਰਾਂ ਕਿਲੋ ਦੇ ਕਰੀਬ ਹੀਰੋਇਨ ਜਿਹੜੀ ਹੈ ਉਹ ਕਿੱਥੋਂ ਲੈ ਕੇ ਆਇਆ, ਇਹਦੇ ਹੋਰ ਕਿਹਦੇ ਨਾਲ ਸੰਬੰਧ ਨੇ, ਇਹ ਕੋਈ ਨੈਕਸਸ ਹੈ ਜਾਂ ਕੀ ਹੈ। ਇਹ ਤਮਾਮ ਚੀਜ਼ਾਂ ਦੀ ਜਾਣਕਾਰੀ ਜਿਹੜੀ ਹੈ ਪੁਲਿਸ ਹਾਸਲ ਕਰਨ ਦੇ ਵਿੱਚ ਲੱਗੀ ਹੋਈ ਹੈ। amritsar ਦੇ ਹਲਕਾ ਅਟਾਰੀ ਦੇ ਪਿੰਡ ਮੋਦੇ ਦਾ ਇਹ ਨੌਜਵਾਨ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਔਰ ਅੰਤਰਰਾਸ਼ਟਰੀ ਨਸ਼ਾ ਤਸਕਰਾਂ ਦੇ ਨਾਲ ਵੀ ਇਸ ਦੇ ਲਿੰਕ ਜੁੜੇ ਦੱਸੇ ਜਾ ਰਹੇ ਨੇ। ਜੇਕਰ ਇਹ ਵਾਕਿਆ ਹੀ ਅੰਤਰਰਾਸ਼ਟਰੀ ਨਸ਼ਾ ਤਸਕਰਾਂ ਦੇ ਨਾਲ ਇਸ ਦੇ ਲਿੰਕ ਜੁੜੇ ਹੋਏ ਨੇ, ਤਾਂ ਇਹ ਵੱਡੀ ਕਾਮਯਾਬੀ ਹੋ ਸਕਦੀ ਹੈ ਪੁਲਿਸ ਦੀ, ਕਿਉਂਕਿ ਪੁਲਿਸ ਨੂੰ ਵੀ ਇੱਕ ਇੰਟਰਨੈਸ਼ਨਲ ਨੈਕਸਸ ਦਾ ਪਤਾ ਲੱਗੇਗਾ ਔਰ ਨੈਕਸਸ ਤੋੜਿਆ ਕਿਵੇਂ ਜਾਵੇਗਾ, ਇਹ ਵੀ ਪੁਲਿਸ ਦੇ ਵੱਲੋਂ ਜਿਹੜੀ ਫਿਰ ਕੋਸ਼ਿਸ਼ ਕੀਤੀ ਜਾਏਗੀ। ਸੋ ਕਿਤੇ ਨਾ ਕਿਤੇ ਇਹੋ ਜਿਹੀਆਂ ਵਾਰਦਾਤਾਂ ਫਿਰ ਘੱਟ ਹੋਣਗੀਆਂ। ਸੋ ਇਹ ਵੱਡੀ ਕਾਮਯਾਬੀ ਹੈ ਪੁਲਿਸ ਦੀ। ਜਦੋਂ ਨੌਜਵਾਨ ਨੂੰ ਰੋਕਿਆ ਗਿਆ ਤਲਾਸ਼ੀ ਲੈਣ ਦੇ ਵਾਸਤੇ, ਤਾਂ ਉਹਦੀ ਗੱਡੀ ਦੇ ਵਿੱਚੋਂ ਪੰਦਰਾਂ ਕਿਲੋ ਤੋਂ ਵੀ ਵੱਧ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤੁਸੀਂ ਜਾਣ ਹੀ ਸਕਦੇ ਹੋ ਕਿ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ ਜਿਹੜੀ ਮਾਰਕੀਟ ਦੇ ਵਿੱਚ ਅਸੀਂ ਗੱਲ ਕਰੀਏ ਇੰਨੀ ਹੀਰੋਇਨ ਦੀ, ਤਾਂ ਹੁਣ ਇਹਦੇ ਲਿੰਕ ਅੰਤਰਰਾਸ਼ਟਰੀ ਲੈਵਲ ਤੇ ਵੀ ਦੱਸੇ ਜਾ ਰਹੇ ਨੇ। ਪੁਲਿਸ ਇਹਨਾਂ ਤਮਾਮ ਮਸਲਿਆਂ ਦੀ ਹੁਣ ਜਾਂਚ ਜਿਹੜੀ ਉਹ ਕਰ ਰਹੀ ਹੈ ਕਿ ਇਹਦੇ ਕਿਹਦੇ ਕਿਹਦੇ ਨਾਲ ਲਿੰਕ ਜੁੜੇ ਹੋਏ ਨੇ। ਸੋ ਇਹ ਵੱਡੀ ਕਾਮਯਾਬੀ ਜਿਹੜੀ ਹੈ amritsar ਪੁਲਿਸ ਨੂੰ ਮਿਲੀ ਹੈ।